ਸਿੰਘ।
ਕੀ ਗੱਲਬਾਤ ਹੋਈ ਆ?
ਅਸੀਂ ਤੇ ਬੱਸ ਖੜ ਗਈ ਮੂਹਰੇ ਬਾਈ, ਬੱਸ ਨੇ ਬ੍ਰੇਕ ਮਾਰੇ, ਪਤਾ ਨੀ ਸਵਾਰੀ ਲਾਹੁੰਦਾ ਸੀ ਭਾਈ ਚੱਕਦਾ ਸੀ। ਮੀਂਹ ਪੈਂਦਾ ਸੀ ਜੀ, ਇੱਧਰੋਂ ਮਗਰੋਂ ਆਉਂਦੇ ਸੀ। ਜਦੋਂ ਖਿੱਚੀ ਗੱਡੀ ਤੇ ਗੱਡੀ ਬੇਕੰਟਰੋਲੀ ਹੋ ਗਈ, ਮਗਰੋਂ ਬ੍ਰੇਕ ਤਿਲਕ ਗਈ ਗੱਡੀ, ਤਿਲਕ ਕੇ ਮੂਹਰੋਂ ਘੋੜਾ ਆਉਂਦਾ ਸੀ, ਉਹਦੇ ਮਗਰ ਵਿੱਚ ਲੱਗ ਗਈ।
ਤੇ ਤੁਸੀਂ ਕਿੱਧਰ ਨੂੰ ਜਾ ਰਹੇ ਹੋ?
ਅਸੀਂ ਮੋਗੇ ਨੂੰ ਜਾ ਰਹੇ ਸੀ।
ਤੇ ਕਾਹਦੀ ਗੱਡੀ, ਕਾਹਦੀ ਹੈ?
ਦੁੱਧ ਦੀ ਆਈ।
ਦੁੱਧ ਦੀ?
ਹਾਂਜੀ, ਦੁੱਧ ਭਰਿਆ।
ਤੇ ਕੰਟਰੋਲ ਨਹੀਂ ਆ ਗੱਡੀ ਨਾਲ?
ਕੰਟਰੋਲ ਨਹੀਂ, ਗੱਡੀ ਤਿਲਕ ਗਈ ਜੀ। ਹਾਂਜੀ, ਤਿਲਕ ਕੇ ਨਾਲ ਲਾ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੀ ਆ ਗੱਡੀਆਂ ਦਾ ਹੀ ਆ ਬਸ, ਬੰਦੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਕੀ ਤੁਹਾਡਾ ਜੀ?
ਕ੍ਰਿਸ਼ਨ ਕੁਮਾਰ।
ਤੇ ਕੀ ਗੱਲਬਾਤ ਹੋਈ ਆ ਅੱਜ?
ਮੈਂ ਹਰੀਕੇ ਤੋਂ ਆ ਰਿਹਾ ਸੀ ਸਾਹਿਬ, ਅੰਮ੍ਰਿਤਸਰ ਜਾ ਰਿਹਾ ਸੀ।
ਹਾਂਜੀ।
ਇਹ ਗੱਡੀ ਵਾਲੇ ਨੇ ਓਵਰਟੇਕ ਕਰਕੇ ਮੇਰੇ ਵਾਲੇ ਪਾਸੇ ਗੱਡੀ ਲਿਆ ਕੇ, ਮੈਂ ਪੂਰੀ ਥੱਲੇ ਲਾ ਦਿੱਤੀ, ਫਿਰ ਹੀ ਵਿੱਚ ਲਿਆ ਕੇ ਮਾਰੀ ਹੈ।
ਕਿਹੜੀ ਗੱਡੀ ਵਾਲਾ ਪਤਾ ਲੱਗਾ ਕੌਣ ਆ?
ਇਹ ਸਾਹਮਣੇ ਦੁੱਧ ਵਾਲਾ ਕੈਂਟਰ ਖੜਾ ਜਨਾਬ।
ਅੱਛਾ, ਇਹਨਾਂ ਦੀ ਗਲਤੀ ਕਿਹੜੀ ਆ?
ਇਹ ਕੈਂਟਰ ਵਾਲੇ ਸਾਰੀ ਗਲਤੀ ਹੈ ਜਨਾਬ, ਮੇਰੇ ਥੱਲੇ ਲਾਏ ਦੇ ਵਿੱਚ ਮਾਰੀ ਹੈ। ਇਹ ਤਾਂ ਵਾਹਿਗੁਰੂ ਦਾ ਸ਼ੁਕਰ ਹੈ ਜਿਹੜਾ ਕਿ ਮੈਂ ਬਚ ਗਿਆ।
ਕਿੰਨਾ ਕੁ ਨੁਕਸਾਨ? ਅੱਛਾ, ਕੋਈ ਨੁਕਸਾਨ ਹੋਇਆ ਕੋਈ?
ਘੋੜਾ ਸਾਰਾ ਖਤਮ ਹੋ ਗਿਆ ਜਨਾਬ।
ਹਾਂਜੀ। ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਮਾਨੀ ਨਹੀਂ ਹੋਇਆ।
ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਤਾਂ ਇਹੀ ਕਰਾਂਗੇ ਜਨਾਬ, ਸਾਡੀ ਗੱਡੀ ਦਾ ਕੰਮ ਹੋ ਜੇ, ਸਹੀ ਕਰ ਦੇਵੇ ਬਸ, ਹੋਰ ਆਪਾਂ ਕੀ ਲੈਣਾ ਸਾਹਿਬ।
ਹਾਂਜੀ ਸਰ, ਕੀ ਨਾਂ ਜੀ ਆਪਣਾ ਜੀ?
ਐਸਆਈ ਰਾਜਪਾਲ ਸਿੰਘ, ਥਾਣਾ ਹਰੀਕੇ।
ਸਰ, ਕੀ ਮਸਲਾ ਆੜਾ ਐਕਸੀਡੈਂਟ ਹੋਇਆ?
ਇਹ ਸਾਨੂੰ ਹੁਣੇ ਇਤਲਾਹ ਮਿਲੀ ਆ ਵੀ ਇੱਕ ਟਰਾਲਾ ਘੋੜਾ ਸੀ, ਸੀਮਿੰਟ ਲੱਦ ਕੇ ਇਹਨੂੰ ਚਲਾ ਰਿਹਾ ਸੀ ਡਰਾਈਵਰ ਕਿਸ਼ਨ ਕੁਮਾਰ ਸਨ of Budh Ram.
ਜੀ।
ਇਹ ਅਬੋਹਰ ਤੋਂ ਆ ਰਿਹਾ ਸੀ ਤੇ ਅੰਮ੍ਰਿਤਸਰ ਜਾ ਰਿਹਾ ਸੀ ਸੀਮਿੰਟ ਲੈ ਕੇ। ਇਹ ਬੂਹ ਬੰਗਾ ਲਾਗੇ ਕ੍ਰਾਸ ਕਰਨ ਲੱਗਾ, ਪੱਟੀ ਨੂੰ ਜਾ ਰਿਹਾ ਸੀ। ਅੱਗੇ ਇੱਕ ਬੱਸ ਖੜੀ ਸੀ ਤੇ ਦੂਸਰੀ ਸਾਈਡ ਤੋਂ ਆ ਰਿਹਾ ਸੀ ਇਹ ਕੈਂਟਰ ਦੁੱਧ ਵਾਲਾ। ਉਹ ਬੱਸ ਨੂੰ ਕ੍ਰਾਸ ਕਰਨ ਲੱਗਾ ਤੇ ਇਹਨਾਂ ਦੀ ਆਪਸ ਵਿੱਚ ਟੱਕਰ ਹੋ ਗਈ।
ਕੋਈ ਸਰ ਨੁਕਸਾਨ ਵੀ ਹੋਇਆ ਕੋਈ?
ਆ ਹੁਣ ਕ੍ਰਿਸ਼ਨ ਕੁਮਾਰ ਦਾ ਕਾਫੀ ਨੁਕਸਾਨ ਹੋਇਆ ਤੇ ਹੁਣ ਇਹ ਲੈ ਕੇ ਜਾ ਰਹੇ ਆ ਥਾਣੇ, ਜੋ ਕ੍ਰਿਸ਼ਨ ਕੁਮਾਰ ਬਿਆਨ ਲਿਖਾਊ ਉਹਦੇ ਬਣਦੀ ਕਾਰਵਾਈ ਕਰਾਂਗੇ।
ਕੋਈ ਸਰ, ਕੋਈ ਜਾਨੀ ਮਾਲੀ ਕੋਈ ਨੁਕਸਾਨ ਹੋਇਆ?
ਨਹੀਂ, ਨਹੀਂ, ਜਾਨੀ ਮਾਲੀ ਕੋਈ ਨਹੀਂ ਗਿਆ, ਗੱਡੀ ਦਾ ਨੁਕਸਾਨ ਹੋਇਆ।
ਅਗਲੀ ਸਰ ਕਾਰਵਾਈ ਕੀ ਹੈ ਮੁਝੇ?
ਜੋ ਬਿਆਨ ਮਦਈ ਕ੍ਰਿਸ਼ਨ ਕੁਮਾਰ ਬਿਆਨ ਲਿਖਾਊਗਾ, ਉਹਦੀ ਬਣਦੀ ਕਾਰਵਾਈ ਕਰਦਾ, ਜੇ ਇਹਨਾਂ ਦੀ ਸੈਟਲਮੈਂਟ ਹੁੰਦੀ ਤੇ ਕਰਾ ਦਾਂਗੇ ਦੋਨਾਂ ਦੀ।